ਆ ਲਿਆ ਓਏ, ਦੇਖੋ ਬਾਈ, ਉਹ ਪਾਣੀ ਲਿਆਓ ਪਾਣੀ, ਉਹ ਪਾਣੀ ਬਾਲਟੀ ਨਾਲ ਫੜ ਕੇ
ਬੜੀ ਹੀ ਮੰਦਭਾਗੀ ਘਟਨਾ, ਕਿਸੇ ਪਿੰਡ ਦੇ ਵਿੱਚ ਕਿਸਾਨ ਦੀ ਖੜੀ ਕਣਕ ਨੂੰ ਅੱਗ ਲੱਗ ਗਈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਦੋਂ ਹੀ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ, ਉਹਨਾਂ ਨੇ ਸ਼ੋਰ ਸ਼ਰਾਬਾ ਕੀਤਾ ਤੇ ਆਸ-ਪਾਸ ਦੇ ਲੋਕ ਵੀ ਇਕੱਠੇ ਹੋਏ, ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜਾ ਵੀ ਬੰਦਾ ਅੱਗ ਨੂੰ ਦੇਖਦਾ ਸੀ, ਉਹੀ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦਾ ਸੀ। ਹਾਲਾਂਕਿ ਉਸ ਕਿਸਾਨ ਨੂੰ ਪਤਾ ਵੀ ਨਹੀਂ ਹੈ ਕਿ ਮੇਰੇ ਖੇਤ ਦੇ ਵਿੱਚ ਅੱਗ ਲੱਗ ਚੁੱਕੀ ਹੈ, ਕਿਉਂਕਿ ਜਿਹੜੇ ਕਿਸਾਨ ਇੱਥੇ ਅੱਗ ਬੁਝਾ ਰਹੇ ਨੇ, ਲੋਕ ਅੱਗ ਬੁਝਾ ਰਹੇ ਨੇ, ਉਹ ਕਹਿ ਰਹੇ ਨੇ ਕਿ ਉਸ ਨੂੰ ਫੋਨ ਕਰਕੇ ਦੱਸੋ ਬਾਈ ਕਿ ਤੁਹਾਡੇ ਖੇਤ ਦੇ ਵਿੱਚ ਅੱਗ ਲੱਗ ਗਈ ਹੈ। ਕੁਦਰਤ ਦੀਆਂ ਅਜਿਹੀਆਂ ਕਰੋਪੀਆਂ ਕਿਸਾਨ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਅੱਗ ਲੱਗੀ ਹੈ, ਪਿੰਡ ਵਾਸੀਆਂ ਦੇ ਕਹਿਣ ਮੁਤਾਬਕ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਬਿਜਲੀ ਗਈ ਹੋਈ ਸੀ ਤਾਂ ਜਦੋਂ ਬਿਜਲੀ ਆਈ, ਜਿਹੜੀਆਂ ਤਾਰਾਂ ਲੰਘ ਰਹੀਆਂ ਸਨ ਖੇਤਾਂ ਦੇ ਉੱਪਰ ਦੀ, ਉਸ ਦੇ ਵਿੱਚ ਸਪਾਰਕ ਹੋਇਆ, ਜਿਸ ਦੇ ਕਾਰਨ ਅੱਗ ਜਿਹੜੀ ਹੈ ਕਣਕ ਨੂੰ ਲੱਗ ਜਾਂਦੀ ਹੈ। ਤਕਰੀਬਨ ਢਾਈ ਤੋਂ ਤਿੰਨ ਕਿੱਲਿਆਂ ਦੇ ਰਕਬੇ ਦੇ ਵਿੱਚ ਇਹ ਅੱਗ ਫੈਲ ਚੁੱਕੀ ਸੀ। ਬਹੁਤ ਹੀ ਮੁਸ਼ਕਲ ਦੇ ਨਾਲ ਪਿੰਡ ਵਾਸੀਆਂ ਦੇ ਵੱਲੋਂ ਇਸ ਅੱਗ ਤੇ ਕਾਬੂ ਪਾਇਆ ਗਿਆ। ਤੁਹਾਨੂੰ ਦਿਖਾਉਂਦੇ ਆ ਇਹ ਪੂਰਾ ਵੀਡੀਓ, ਅੱਗੇ ਤੋਂ ਅੱਗੇ ਜਰੂਰ ਸ਼ੇਅਰ ਕਰੋ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਵੀਡੀਓ ਜਰੂਰ ਪਹੁੰਚੇ ਜਿਹੜੇ ਲੋਕ ਜਦੋਂ ਲਾਈਟ ਦੇ ਕੱਟ ਲੱਗਦੇ ਨੇ ਤਾਂ ਕੰਪਲੇਂਟਾਂ ਕਰਨ ਬੈਠ ਜਾਂਦੇ ਨੇ, ਤਾਂ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਇੱਕ ਛੋਟੀ ਜਿਹੀ ਗਲਤੀ ਦੇ ਨਾਲ ਕਿੱਡੇ ਵੱਡੇ ਨੁਕਸਾਨ ਹੋ ਜਾਂਦੇ ਨੇ। ਚਲੋ ਦਸ ਬਾਰਾਂ ਦਿਨ ਦੀ ਗੱਲ ਹੈ, ਪੰਦਰਾਂ ਦਿਨ ਦੀ ਗੱਲ ਹੈ, ਇਹ ਜਿਹੜੀ ਕਣਕ ਦੀ ਫਸਲ ਹੈ ਉਹ ਵੱਢੀ ਜਾਵੇਗੀ, ਉਸ ਤੋਂ ਬਾਅਦ ਜਿਹੜੀ ਚੌਵੀ ਘੰਟੇ ਲਾਈਟ ਤਾਂ ਆਉਣ ਲੱਗ ਹੀ ਜਾਣੀ ਹੈ।
ਆ ਲਿਆ ਓਏ, ਦੇਖੋ ਬਾਈ, ਉਹ ਪਾਣੀ ਲਿਆਓ ਪਾਣੀ, ਉਹ ਪਾਣੀ ਬਾਲਟੀ ਨਾਲ ਫੜ ਕੇ। ਉਹ ਭੇਜੇ ਦਾ ਨੰਬਰ ਹੈਗਾ, ਉਹਨੂੰ ਲਾ ਦੇਣਾ ਸੀਗਾ। ਹਾਂ ਆ ਬੰਦ ਕਰਾਣਾ ਪੈਸੇ। ਵੇਖੋ ਬਾਈ, ਦੋ ਤਿੰਨ ਕਿੱਲੇ ਥਾਂ ਕਣਕ ਦਾ ਸੜ ਗਿਆ ਤੇ ਪਤਾ ਨਹੀਂ ਕਿੱਥੇ ਜਾ ਕੇ ਰੁ- ਰੁਕੂਗੀ। ਉਹ ਪਾਣੀ ਲਿਆਓ ਯਾਰ, ਬਾ- ਬਾਲਟੀ ਪਾਣੀ ਦੀ ਫੜ ਲਿਆ ਓਏ। ਕੀ ਹੋ ਓਏ, ਅੱਗੜੀਆਂ ਇੱਥੇ ਬਰਗਰ ਬੇਟਾ ਹੋਣੀਆਂ ਆ। ਭੈਣ ਚੋ, ਜਦੋਂ ਜੱਟ ਦੀ ਕਣਕ ਨੂੰ ਅੱਗ ਲੱਗੀ ਹੁੰਦੀ ਉਦੋਂ ਕੁੜੀ ਜਾਵੇਂ ਆਉਂਦੇ ਆਰਡਰ ਤੇ, ਉਦੋਂ ਕੋਈ ਆਉਂਦਾ ਨਹੀਂ, ਭੈਣ ਨਹੀਂ ਆਉਂਦਾ ਤੇ ਅੱਗੇ ਪਿੱਛੇ ਕੁੜੀ ਆਵਾਂ ਲੋਕ ਆਉਂਦੇ ਰਹਿੰਦੇ। ਓਏ ਇੱਟ ਵਾਲਾ ਨਾਪਲੀ ਨਾਪਲੀ ਪਾਣੀ ਦੀਆਂ ਬਾਲਟੀਆਂ ਫੜ ਲਿਆ ਹੋਰ। ਵੇਖੋ ਸਾਰਾ ਪਿੰਡ ਆ ਗਿਆ।
ਰੁਕ ਗਈ ਹੈ ਨਾ, ਬੁਝ ਗਈ। ਪਾਣੀ ਸਾਰੀ ਪਾ ਦੋ ਯਾਰ। ਵੇਖੋ ਭਾਈ, ਅੱਗ ਲੱਗ ਗਈ ਤੇ ਬੁਰਾ ਹਾਲ ਮੰਦਾ ਹੋ ਗਿਆ। ਤੇ ਕੁੜੀ ਆਈਆਂ ਸਰਕਾਰਾਂ ਫੋਨ ਕੀਤਾ ਬਗੈਰ ਗੇਟ ਵਾਲਿਆਂ ਨੂੰ, ਕੋਈ ਸਾਲਾ ਪਾਣੀ ਵਾਲੀ ਟੈਂਕੀ ਲੈ ਕੇ ਨਹੀਂ ਉੱਪੜਿਆ, ਕੁਛ ਨਹੀਂ ਕੋਈ ਉੱਪੜਿਆ। ਆਹ ਹਾਲਾਤ ਬਣੇ ਪਏ। ਅੱਗ ਰੁਕ ਗਈ ਵਾਹਿਗੁਰੂ ਦੀ ਕਿਰਪਾ ਨਾਲ। ਪਾਣੀ ਇੱਥੇ ਪਾ ਦੇ ਯਾਰ, ਕੀ ਕਰਦਾ ਪਿਆ? ਕਿਵੇਂ ਆ? ਵਧੀਆ। ਲੋਕ ਕਹਿੰਦੇ ਲਾਈਟ ਨਹੀਂ ਛੱਡਦੇ ਬਿਜਲੀ ਵਾਲੇ, ਆਹ ਹਾਲਾਤ ਬਣ ਗਏ। ਲਾਈਟ ਆਈ ਸੀਗੀ, ਨਾਲ ਦੇ ਨਾਲ ਹੀ ਅੱਗ ਲੱਗ ਗਈ।
ਬੋਲ ਕੀ ਬੋਲ ਕੀ ਬੋਲ ਯਾਰ। ਆ ਮੇਰੇ ਸਾ ਤਾਰਾਂ ਨਹੀਂ ਨੀਆਂ, ਲੈਟ ਛੱਡੀ ਉਹਨਾਂ, ਲੈਟ ਛੱਡੀ। ਉਹ ਥਾ ਲੱਗੀ ਆ।